ਸੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। KAPILSHARMAVLOGS channel ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਨਕੋਦਰ 'ਚ ਜਿਹੜੀ ਛਿੰਝ ਮੇਲਾ ਹੋਣਾ ਵਾ, ਉਹਦੀਆਂ ਤਿਆਰੀਆਂ ਚੱਲ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਸਾਡੀ ਟੀਮ ਤੇ ਜਿਹੜੀ ਆਪਣੀ ਭਗਤ ਸਿੰਘ ਸਪੋਰਟਸ ਕਲੱਬ ਦੀ ਟੀਮ ਸਾਂਝਾ ਅਭਿਆਨ ਚਲਾ ਰਹੇ ਆ, ਪੂਰਾ ਗਰਾਊਂਡ ਤਿਆਰ ਕਰ ਰਹੇ ਆ। ਸਾਡੀ ਟੀਮ ਵੀ ਲੱਗੀ ਹੋਈ ਹੈ, ਜੇਸੀਬੀ ਮਸ਼ੀਨਰੀ ਆਪਣੀ ਲੱਗੀ ਹੋਈ ਆ ਤੇ ਸਾਰੀ ਟੀਮ ਕੰਮ ਕਰ ਰਹੀ ਆ। ਤੇ 12 ਤਰੀਕ ਦਿਨ ਐਤਵਾਰ ਨੂੰ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਣੀਆਂ। ਤੇ ਮੈਂ ਬੇਨਤੀ ਕਰਦਾ ਸਾਰੇ ਇੱਥੇ ਪਹੁੰਚਣ ਹੁੰਮ ਹੁਮਾ ਕੇ ਜ਼ਰੂਰ, ਤੇ ਆਪਾਂ ਇਹਦਾ ਨਜ਼ਾਰੇ ਲਈਏ। ਤੇ ਇੱਕ ਜਿਹੜੀ ਸੇਧ ਆ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਆਪਾਂ ਆਪਣੀ ਸਿਹਤ ਵੱਲ ਧਿਆਨ ਦਈਏ ਤੇ ਆਪਾਂ ਸਪੋਰਟਸ ਨਾਲ ਜੁੜੀਏ, ਖੇਡਾਂ ਨਾਲ ਜੁੜੀਏ, ਤਾਂ ਕਿ ਆਪਣੀ ਸਿਹਤ ਨੂੰ ਬਚਾਈਏ, ਆਪਣੇ ਦੇਸ਼ ਨੂੰ ਬਚਾਈਏ ਤੇ ਆਪਣੇ ਪੰਜਾਬ ਨੂੰ ਬਚਾਈਏ। ਸੋ 12 ਤਰੀਕ ਦਿਨ ਐਤਵਾਰ ਭਗਤ ਸਿੰਘ ਸਪੋਰਟਸ ਕਲੱਬ ਨਕੋਦਰ ਵੱਲੋਂ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਤੇ ਆਪਾਂ ਸਾਰੇ ਹੁੰਮ ਹੁਮਾ ਕੇ ਪਹੁੰਚੀਏ ਤੇ ਦੇਖੀਏ। ਸੋ ਆਪਣੀ ਟੀਮ ਲੱਗੀ ਹੋਈ ਆ, ਗਰਾਊਂਡ ਨੂੰ ਪੱਧਰਾ ਕਰ ਰਹੀ ਆ ਤੇ ਇਹਨੂੰ ਅੱਜ ਆਪਾਂ ਤਿਆਰ ਕਰਕੇ ਜਾਣਾ ਵਾ। ਰਾਤ ਵੀ ਇੱਥੇ ਕਾਫੀ ਮਿਹਨਤ ਕੀਤੀ ਸੀ ਕਿਉਂਕਿ ਪਾਣੀ ਵਗੈਰਾ ਇੱਥੇ ਬਹੁਤ ਖੜ੍ਹਾ ਹੋ ਚੁੱਕਿਆ ਸੀਗਾ ਤੇ ਆਪਣੇ ਸੀਵਰ ਬੋਰਡ ਨਾਲ ਸੰਪਰਕ ਕਰਕੇ ਕੋਈ ਪੰਪ ਵਗੈਰਾ ਆਏ ਆ ਤੇ ਰਾਤ ਵੀ ਕਾਫੀ ਟਾਈਮ ਲੱਗਾ ਵਾ ਤੇ ਹੁਣ ਵੀ ਕੰਮ ਕਰ ਰਹੇ ਆ। ਟੀਮ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਸਾਰਾ ਕੰਮ ਚੱਲ ਰਿਹਾ ਪੂਰਾ, ਮਿੱਟੀ ਪੱਧਰੀ ਕੀਤੀ ਜਾ ਰਹੀ ਆ, ਜੰਗੀ ਪੱਧਰ ਤੇ ਕੰਮ ਚੱਲ ਰਿਹਾ ਵਾ। ਸਾਰੇ ਕੰਮ ਕਰ ਰਹੇ ਆ ਬਹੁਤ ਵਧੀਆ ਤਰੀਕੇ ਨਾਲ। ਦੇਖੋ ਜੀ, ਚਾਹ ਆ ਚੁੱਕੀ ਆ। ਸਾਰੇ ਸੰਗਤ ਕਹਿ ਲਓ, ਸੇਵਾਦਾਰ ਕਹਿ ਲਓ, ਸਾਰੇ ਅਸੀਂ ਤਾਂ ਸੇਵਾਦਾਰ ਹੀ ਆ ਜੀ ਸ਼ਹਿਰ ਦੇ ਵੀ ਤੇ ਸਾਰੇ। ਤੇ ਸੇਵਾ ਚੱਲ ਰਹੀ ਹੈ ਜੀ ਪੂਰੀ। ਸੋ ਲਗਾਤਾਰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਮਿਲਾਂਗੇ ਥੋੜ੍ਹੀ ਦੇਰ ਤੱਕ ਅਗਲੀ ਵੀਡੀਓ ਵਿੱਚ। ਤਦ ਤੱਕ ਸਾਰੇ ਮੇਰੇ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।